ਇਸ ਸਮੇਂ ਪਟਿਆਲਾ ਦੇ ਪੋਲੋ ਗਰਾਊਂਡ ਦੇ ਬਾਹਰ ਮੌਜੂਦ ਹਾਂ, ਜਿੱਥੇ ਕੱਲ ਦੇ ਦਿਨ ਈਵੀਐਮ ਮਸ਼ੀਨਾਂ ਦੇ ਵਿੱਚ ਪਈਆਂ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ। ਕੱਲ ਦੇ ਦਿਨ ਇਹ ਵੋਟਾਂ ਜਿਹੜੀਆਂ ਨੇ ਉਹ ਗਿਣੀਆਂ ਜਾਣਗੀਆਂ, ਜਿੱਥੋਂ ਇਹ ਪਤਾ ਲੱਗੇਗਾ ਕਿ ਕਿਹੜੇ ਉਮੀਦਵਾਰ ਦੀ ਜਿਹੜੀ ਕਿਸਮਤ ਹੈ ਉਹ ਚਮਕਦੀ ਹੈ। ਫਿਲਹਾਲ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਸਖਤ ਸੁਰੱਖਿਆ ਬਲ ਤਾਇਨਾਤ ਨੇ, ਜਿਨ੍ਹਾਂ ਦੀ ਨਿਗਰਾਨੀ ਦੇ ਹੇਠ ਕੱਲ ਦੇ ਦਿਨ ਈਵੀਐਮ ਦੇ ਵਿੱਚ ਪਈਆਂ ਵੋਟਾਂ ਦੀ ਗਿਣਤੀ ਸ਼ੁਰੂ ਹੋਵੇਗੀ। ਜੇਕਰ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ 63% ਵੋਟਾਂ ਸਨ ਜਿਹੜੀਆਂ ਪਈਆਂ ਸਨ, ਜਿਨ੍ਹਾਂ ਦੇ ਵਿੱਚ ਜਿਹੜੇ ਚਾਰ ਉਮੀਦਵਾਰ ਨੇ ਉਹ ਟੱਕਰ ਦੇ ਉੱਤੇ ਨਜ਼ਰ ਆ ਰਹੇ ਸਨ, ਜਿਸ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ, ਡਾਕਟਰ ਧਰਮਵੀਰ ਗਾਂਧੀ, ਡਾਕਟਰ ਬਲਬੀਰ ਅਤੇ ਐਨਕੇ ਸ਼ਰਮਾ ਪ੍ਰਮੁੱਖ ਦੱਸੇ ਜਾ ਰਹੇ ਨੇ। ਫਿਲਹਾਲ ਗੱਲ ਕਰੀਏ ਤਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਪੁਲਿਸ ਦੇ ਸੁਰੱਖਿਆ ਬਲ ਨੇ ਉਹ ਇੱਥੇ ਤਾਇਨਾਤ ਨੇ। ਇਸੇ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਜਿਹੜੀ VOTING ਹੁੰਦੀ ਹੈ ਉਸ ਤੋਂ ਬਾਅਦ ਸਖਤ ਟੱਕਰ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਚਾਰ ਮਹਾਰਥੀ ਅਤੇ ਜਿਹੜੇ ਚਾਰ ਮਹਾਰਥੀ ਨੇ ਉਹ ਵੀ ਆਮੋ ਸਾਹਮਣੇ ਹੁੰਦੇ ਨੇ। ਜਿਹੜੇ ਮਾਹਿਰ ਨੇ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਿ ਆਂਕੜਿਆਂ ਦੀ ਖੇਡ ਜਿਹੜੀ ਹੈ ਉਲਝੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਪਟਿਆਲਾ ਸੀਟ ਦੇ ਪਹਿਲਾਂ ਇਸ ਤਰ੍ਹਾਂ ਲੱਗਦਾ ਸੀ ਕਿ ਕਾਂਗਰਸੀ ਅਤੇ ਆਮ ਆਦਮੀ ਪਾਰਟੀ ਪ੍ਰਮੁੱਖ ਟੱਕਰ ਦੇ ਉੱਤੇ ਹੋਣਗੇ, ਪਰ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਸਥਿਤੀ ਹੈ ਉਹ ਬਦਲੀ ਹੋਈ ਨਜ਼ਰ ਆ ਰਹੀ ਹੈ। VOTING ਵਾਲੇ ਦਿਨ ਵੀ ਸ਼ਹਿਰ ਦੇ ਵਿੱਚ ਭਾਜਪਾ ਨੂੰ ਇੱਕ ਹੁਲਾਰਾ ਦੇਖਣ ਨੂੰ ਮਿਲਿਆ ਸੀਗਾ, ਕਿਉਂਕਿ ਜਿਹੜੇ VOTING ਬੂਥਾਂ ਦੇ ਬਾਹਰ ਜਿਹੜੇ ਭਾਜਪਾ ਦੇ ਵੱਲੋਂ ਬੂਥ ਬਣਾਏ ਗਏ ਸਨ, ਉੱਥੇ ਵੀ ਕਾਫੀ ਜਿਹੜਾ ਰਸ਼ ਸੀਗਾ ਵੇਖਣ ਨੂੰ ਮਿਲਿਆ ਸੀਗਾ, ਜਿਸ ਦੇ ਚਲਦਿਆਂ ਇਹ ਆਂਕੜਾ ਜਿਹੜਾ ਹੈਗਾ ਉਹ ਲਗਾਇਆ ਜਾ ਸਕਦਾ ਹੈ ਕਿ ਭਾਜਪਾ ਵੀ ਇੱਥੇ ਬਾਜੀ ਮਾਰ ਸਕਦੀ ਹੈ। ਦੂਜੇ ਪਾਸੇ ਜੇਕਰ ਆਮ ਲੋਕਾਂ ਦੀ ਗੱਲ ਕਰੀਏ ਤਾਂ ਆਮ ਲੋਕਾਂ ਦੇ ਵੱਲੋਂ ਦੂਜੇ ਆਮ ਆਦਮੀ ਪਾਰਟੀ ਨੂੰ ਸਮਰਥਨ ਜਿਹੜਾ ਉਹ ਜ਼ਿਆਦਾ ਦਿੱਤਾ ਜਾ ਰਿਹਾ ਸੀਗਾ, ਕਿਉਂਕਿ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਕਾਰਗੁਜ਼ਾਰੀ ਤੋਂ ਖੁਸ਼ ਨਜ਼ਰ ਆ ਰਹੇ ਸਨ। ਤਾਂ ਇਸ ਸਮੇਂ ਜਿਹੜਾ ਇਹ ਆਂਕੜਿਆਂ ਦਾ ਜਿਹੜਾ ਫੇਰ ਬਦਲ ਹੈ ਉਹ ਹੋ ਸਕਦਾ ਹੈ ਤੇ ਕੱਲ ਦੇ ਦਿਨ ਜਿਹੜਾ ਅਹਿਮ ਮੰਨਿਆ ਜਾ ਰਿਹਾ, ਕਿਉਂਕਿ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਕੁਝ ਵੀ ਜਿਹੜੀ ਕੋਈ ਵੀ ਜਿਹੜਾ ਲੋਕਾਂ ਦਾ ਫਤਵਾ ਕੁਝ ਵੀ ਆ ਸਕਦਾ ਹੈ, ਜੋ ਕਿ ਹੈਰਾਨੀਜਨਕ ਵੀ ਹੋ ਸਕਦਾ ਹੈ।
ਕੱਲ ਜਿਵੇਂ ਸਾਰਿਆਂ ਨੂੰ ਪਤਾ ਹੈਗਾ ਕਿ ਵੋਟਾਂ ਦੀ ਕਾਊਂਟਿੰਗ ਹੋਣੀਆਂ ਨੇ ਤੇ ਇਹਦੇ ਬਾਰੇ ਆਪਣੇ ਜਿਹੜੇ 9 ਕਾਊਂਟਿੰਗ ਹਾਲ ਜਿਹੜੇ ਹੈਗੇ ਉਹ ਬਣੇ ਹੋਏ ਨੇ। ਇਹਦੇ ਵਿੱਚ ਥਾਪਰ ਵਿੱਚ ਇੱਕ ਹੈਗਾ, ਫਿਰ ਤਿੰਨ ਆਪਣੇ ਜਿਹੜੇ ਕਾਊਂਟਿੰਗ ਹਾਲ ਨੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਨੇ, ਦੋ ਆਪਣੇ ਪੋਲੋ ਗਰਾਊਂਡ ਵਿੱਚ ਹੈਗੇ ਆ, ਇੱਕ ITI ਵਿੱਚ ਹੈਗਾ ਤੇ ਇੱਕ ਆਪਣਾ ਜਿਹੜਾ ਹੈਗਾ ਉਹ ਪੋਲੀਟੈਕਨਿਕ ਕਾਲਜ ਵਿੱਚ ਜਿਹੜਾ ਹੈ ਉੱਥੇ ਬਣਿਆ ਹੋਇਆ ਹੈ। ਤੇ ਸਾਰੀ ਅਰੇਂਜਮੈਂਟ ਜਿਹੜੇ ਕਿ ਆਪਣੀ ਤਰਫੋਂ ਆਪਾਂ ਕਰ ਲਿਆ ਨੇ ਤੇ ਜਿਹੜੇ ਪੋਲੀਟੀਕਲ ਪਾਰਟੀਆਂ ਹੈ ਉਹਨਾਂ ਨੂੰ ਵੀ ਤੇ ਕੈਂਡੀਡੇਟਸ ਨੂੰ ਵੀ ਆਪਾਂ ਇਨਫੋਰਮੇਸ਼ਨ ਦਿੱਤੀ ਹੋਈ ਹੈ। ਇਹਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਟਰੋਂਗ ਰੂਮਸ ਜਿਹੜੇ ਹੈਗੇ ਇਹਨਾਂ ਦੀ ਪੁਖਤਾ ਜਿਹੜਾ ਪ੍ਰਬੰਧ ਕਰਨਾ ਹੈ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਉਹ ਸਹੀ ਤਰੀਕੇ ਨਾਲ ਕੀਤਾ ਹੋਇਆ ਤੇ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਆਪਾਂ ਜਿਹੜਾ CCTV ਦੇ ਬਾਰੇ ਵਿੱਚ ਵੀ ਦੱਸਿਆ ਹੋਇਆ, ਉਹਨਾਂ ਦੇ ਲਈ ਇੰਤਜ਼ਾਮ ਵੀ ਕੀਤਾ ਹੋਇਆ। ਜੇ ਕੋਈ ਵਿਅਕਤੀ ਇੱਥੇ ਆਉਣਾ ਚਾਹੁੰਦਾ ਹੈ ਤਾਂ ਉਹ ਉੱਥੇ ਰੂਮ ਵਿੱਚ ਬੈਠ ਕੇ ਕੰਟੀਨਿਊਸਲੀ ਮੋਨੀਟਰਿੰਗ ਵੀ ਕਰ ਸਕਦਾ ਹੈ ਜਿਹੜੇ ਆਪਣੇ ਸਟਰੋਂਗ ਰੂਮਸ ਨੇ, ਤੇ ਆਪਾਂ ਆਪਣੀ ਤਰਫੋਂ ਪੂਰੀ ਜਿਹੜੀ ਹੈਗੀ ਹੈ ਇੰਤਜ਼ਾਮ ਕਰ ਲਈਏ ਨੇ ਤੇ ਵੀ ਆਰ ਐਕਸਪੈਕਟਿੰਗ ਕਿ ਕੱਲ ਜਿਹੜੀ ਕਾਊਂਟਿੰਗ ਹੈਗੀ ਹੈ ਸਹੀ ਸਮੇਂ ਤੇ ਸ਼ੁਰੂ ਹੋ ਕੇ ਜਿਹੜਾ ਹੈਗਾ ਚੰਗੇ ਤਰੀਕੇ ਨਾਲ, ਬਿਲਕੁਲ ਸ਼ਾਂਤੀਪੂਰਵਕ ਨਾਲ ਜਿਹੜੀ ਹੈਗੀ ਹੈ ਮੁਕੰਮਲ ਕੀਤੀ ਜਾਵੇ।
ਇਸ ਸਮੇਂ ਪਟਿਆਲਾ ਦੇ ਪੋਲੋ ਗਰਾਊਂਡ ਦੇ ਬਾਹਰ ਮੌਜੂਦ ਆ, ਜਿੱਥੇ ਇਹ ਗਿਣਤੀ ਜਿਹੜੀ ਹੈ ਕੱਲ ਸਵੇਰੇ ਸ਼ੁਰੂ ਹੋਵੇਗੀ, ਜਿਸ ਦਾ ਨਤੀਜੇ ਜਿਹੜੇ ਨੇ 8 ਵਜੇ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ। ਪਟਿਆਲਾ ਤੋਂ ਪ੍ਰਭ ਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ।